ਡੀਜੀਪੀ ਪੰਜਾਬ ਔਰ ਐਸਐਸਪੀ ਕਪੂਰਥਲਾ ਮੈਡਮ ਅਤਸਾ ਗੁਪਤਾ ਆਈਪੀਐਸ ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਸਬ ਡਿਵੀਜ਼ਨ ਫਰਵਾੜਾ ਪੁਲਿਸ ਵੱਲੋਂ ਜਿਹੜੇ ਮਾੜੇ ਅਨਸਰ ਦੇ ਖਿਲਾਫ ਮੁਹਿੰਮ ਵੱਡੀ ਗਈ ਸੀ ਉਹਦੇ ਵਿੱਚ ਸਾਡੀ ਫਰਵਾੜਾ ਪੁਲਿਸ ਨੂੰ ਬਹੁਤ ਹੀ ਅੱਛੀ ਕਾਮਯਾਬੀ ਹਾਸਲ ਹੋਈ ਹੈ ਡੀਐਸਪੀ ਫਰਵਾੜਾ ਔਰ ਸੀਆਈਏ ਇਨਚਾਰਜ ਫਰਵਾੜਾ ਇਹਨਾਂ ਨੇ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਇੱਕ ਟੀਮ ਵੱਲੋਂ ਨਾਕਾਬੰਦੀ ਕੀਤੀ ਗਈ ਸੀ ਜਿੱਥੇ ਇਹ ਇੱਕ ਗੱਡੀ ਜਿਹੜੀ ਹੈ ਇੰਡੀਕਾ ਜਿਹਨੂੰ ਇੱਕ ਹਰਜਿੰਦਰ ਨਾਮ ਦਾ ਜਿਹੜਾ ਵਿਅਕਤੀ ਚਲਾ ਰਿਹਾ ਸੀ ਦੌਰਾਨ ਦੀ ਚੈਕਿੰਗ ਇਹਦੇ ਪਾਸੋਂ ਇੱਕ ਬਲੌਕ ਪਿਸਤਲ ਦੋ ਮੈਗਜ਼ੀਨਸ ਔਰ ਇੱਕ 10 ਰੌਂਡ ਜਿਹੜੇ ਜ਼ਿੰਦਾ ਰੌਂਡ ਰਿਕਵਰ ਹੋਏ ਔਰ ਇਹ ਵੀ ਸਬੰਧੀ 라ਵਲਪਿੰਡੀ ਥਾਣੇ ਦੇ ਵਿੱਚ ਐਫ ਆਰ ਨੰਬਰ 59 ਅੰਡਰ ਆਰਮਜ਼ ਐਂਡ ਡਿਫਰੈਂਟ ਸੈਕਸ਼ਨ ਦੇ ਵਿੱਚ ਰਜਿਸਟਰ ਕੀਤੀ ਗਈ ਦੋਸ਼ੀ ਬਨੋਂ ਦੌਰਾਨ ਦੀ ਤਫਤੀਸ਼ ਕੁਝ ਨਿਸ਼ਤੇ ਪਤਾ ਲੱਗਿਆ ਕਿ ਇਹ ਪਿਸਤਲ ਉਹਨੋ ਹੈ ਕਿ ਗੈਂਗਸਟਰ ਹੈ ਹਰਪ੍ਰੀਤ ਦੇ ਹਪੂ ਜਿਹੜਾ ਕੀ ਬੁਹਾਨੀ ਦੇ ਰਹਿਮ ਵਾਲਾ ਹੈ ਔਰਤ ਖਿਲਾਫ ਲਗਭਗ 26 ਪਰਚੇ ਆਲਰੇਡੀ ਜੁਸਟਿਸਟਡ ਨੇ ਔਰ ਫਿਲਹਾਲ ਉਹ ਹੀ ਵੈਸੇ ਦੇ ਵਿੱਚ ਹੈ ਇਹ ਪਿਸਤਲ ਉਹਨੇ ਉਹਨੂੰ ਹਾਇਰ ਕਰਵਾਇਆ ਔਰ ਇਸ ਪਿਸਤਲ ਦੇ ਨਾਲ ਉਹਨਾਂ ਨੇ ਅਵਧੀ ਹੀ ਕਿਸੇ ਅਰੰਜੀਤ ਦੇ ਤੇ ਇੱਕ ਬੰਦੇ ਵੀ ਜਿਹਨਾਂ ਨੇ ਕਿਲਿੰਗ ਕਰਾਣੀ ਸੀ ਤੋਂ ਇਹਦੇ ਦੋਸ਼ੀ ਦੇ ਅਰੈਸਟ ਦੇ ਨਾਲ ਸਾਡਾ ਇੱਕ ਜਿਹੜਾ ਹੈ ਵੱਡਾ ਕ੍ਰਾਈਮ ਕੋਨਾ ਬਚ ਗਿਆ ਹੈ ਬੜੀ ਅੱਛੀ ਕਾਮਯਾਬੀ ਸੀ ਇਹ ਕਰਵਾ ਦਿੱਤੀ ਹੈ ਸਾਨ੍ਹਾ ਖੁਸ਼ੀ ਹੋਈ ਹੈ ਇਹ ਤਾਂ ਹੁਣ ਅਸੀਂ ਅੱਗੇ ਫਰਦਰ ਮੰਡ ਲਿਆ ਗਿਆ ਹੈ ਔਰ ਉਹ ਵੀ ਕੁਝ ਹੀ ਦਿਨਾਂ ਵਿੱਚ ਅੱਗੇ ਵੀ ਜਿਹੜੇ ਵਿਅਕਤੀ ਦੁਖੀ ਪਏ ਜਾਂਦੇ ਉਹਨਾਂ ਲਈ ਨਰਾ ਕਰ ਰਹੀ ਜੀ ਜੈ ਹਿੰਦ